ਜਿਸ ਵੇਲੇ ਉੱਨੀ ਸੌ ਪੰਜਾਹ ਦੇ ਵਿੱਚ ਸੰਵਿਧਾਨ ਬਣਿਆ ਸੀ ਤੇ ਉਹਦੇ ਦੋ ਤਿੰਨ ਹਿੱਸੇ ਸਨ। ਇੱਕ ਹਿੱਸਾ ਸੀ ਉਹਦਾ ਉਹਦਾ ਬੇਸਿਕ ਸਟਰਕਚਰ, ਉਹਦਾ ਜਿਹੜਾ ਮੁੱਢ ਆ, ਜਿਹਨੂੰ ਆਪਾਂ ਧੁਰਾ ਕਹਿ ਸਕਦੇ ਹਾਂ, ਜਿਹਦੇ ਨਾਲ ਛੇੜਛਾੜ ਨਹੀਂ ਸੀ ਕੀਤੀ ਜਾ ਸਕਦੀ। ਉੱਨੀ ਸੌ ਪਝੱਤਰ 'ਚ ਜੋ ਐਮਰਜੈਂਸੀ ਲਾਈ ਆ, ਉਸ ਬੇਸਿਕ ਸਟਰਕਚਰ ਦੇ ਵਿੱਚ, ਮੁੱਢਲੇ ਢਾਂਚੇ ਦੇ ਵਿੱਚ ਛੇੜਛਾੜ ਕਰਨ ਦੀ ਕੋਸ਼ਿਸ਼ ਕੀਤੀ ਗਈ, ਜਿਸ ਨੂੰ ਬਾਅਦ ਦੇ ਵਿੱਚ ਸੁਪਰੀਮ ਕੋਰਟ ਨੇ ਨਕਾਰ ਦਿੱਤਾ ਸੀ। ਸੋ ਇੱਕ ਤੇ ਬੇਸਿਕ ਸਟਰਕਚਰ ਸੀ ਤੇ ਦੂਜਾ ਸੀ ਕੁਝ ਇਹੋ ਜਿਹੀਆਂ ਉਹਦੇ 'ਚ ਪ੍ਰਾਵਧਾਨ ਕੀਤੇ ਗਏ ਜਿਹੜੇ ਸਮਾਂ ਸੀਮਿਤ ਸਨ, ਸਮਾਂ ਬੰਦ ਸਨ, ਜਿਵੇਂ ਕਿ ਪ੍ਰੀਵੈਂਟਿਵ ਡਿਟੈਂਸ਼ਨ ਕਰ ਸਕਦੇ ਜੇ, ਪਰ ਕੁਝ ਸਾਲਾਂ ਬਾਅਦ ਇਹਦੇ ਤੇ ਰਿਵਿਊ ਹੋਊਗਾ, ਜਾਂ ਫਿਰ ਰਾਖਵਾਂਕਰਨ। ਰਾਖਵਾਂਕਰਨ ਵੀ ਦਸ ਸਾਲ ਵਾਸਤੇ ਲਿਆਂਦਾ ਗਿਆ ਸੀ, ਲੇਕਿਨ ਬਾਅਦ ਚ ਲੱਗਾ ਕਿ ਇਹ ਦਸ ਦਸ ਸਾਲ ਬਾਅਦ ਇਹਨੂੰ ਕੰਟੀਨਿਊ ਕਰਨਾ ਚਾਹੀਦਾ, ਕਿਉਂਕਿ ਹਾਲੀ ਜਿਹੜਾ ਪਿਛੜੇ ਹੋਏ ਵਰਗ ਨੇ ਜਾਂ ਸ਼ਡਿਊਲ ਕਾਸਟ ਨੇ ਜਾਂ ਦਲਿਤ ਭਾਈਚਾਰਾ ਵਾ, ਉਹਨਾਂ ਦੀ ਹਾਲੀ ਸਹੀ ਤਰੀਕੇ ਨਾਲ ਅਪਲਿਫਟਮੈਂਟ ਨਹੀਂ ਹੋਈ, ਉਹ ਉੱਪਰ ਦੇ ਦਰਜੇ ਤੱਕ ਨਹੀਂ ਪਹੁੰਚ ਸਕੇ। ਸੋ ਇਸ ਤਰ੍ਹਾਂ ਇਹ ਰਾਖਵਾਂਕਰਨ ਚੱਲਦਾ ਰਿਹਾ, ਲੇਕਿਨ ਸਮੇਂ-ਸਮੇਂ 'ਚ ਇਹਦੇ 'ਚ ਜਿਹੜੀਆਂ ਤਰੇੜਾਂ ਵਾਂ ਜਾਂ ਫਾਲਟ ਫਾਲਟ ਲਾਈਨਸ ਆ, ਉਹ ਨਜ਼ਰ ਆਉਂਦੀਆਂ ਰਹੀਆਂ। ਔਰ ਉਹਦੇ ਉੱਪਰ ਮੈਂ ਕਹਿਣਾ ਚਾਹੂੰਗਾ ਕਿ ਜੋ ਸੁਪਰੀਮ ਕੋਰਟ ਨੇ ਜੋ ਉਪ ਵਰਗੀਕਰਨ ਉੱਪਰ ਫੈਸਲਾ ਕੀਤਾ ਔਰ ਕ੍ਰੀਮੀ ਲੇਅਰ ਉੱਪਰ ਫੈਸਲਾ ਕੀਤਾ, ਇੱਕ ਬਹੁਤ ਇਤਿਹਾਸਿਕ ਫੈਸਲਾ ਵਾ। ਮੈਂ ਕਹੂੰਗਾ ਕਿ ਇਸ ਫੈਸਲੇ ਨੂੰ ਸਹੀ ਤਰੀਕੇ ਨਾਲ ਲਾਗੂ ਕਰਨ ਵਾਸਤੇ, ਅੱਗੇ ਲਿਜਾਣ ਵਾਸਤੇ ਦੋ ਤਿੰਨ ਸੈਂਸਸ ਕਰਨ ਦੀ ਲੋੜ ਹੈ। ਸੈਂਸਸ ਤੇ ਆਪਾਂ ਦਸ ਸਾਲ ਬਾਅਦ ਕਰਦੇ ਹੀ ਹਾਂ, ਪਰ ਉਹਦੇ ਜਿਵੇਂ ਬਿਹਾਰ ਤੋਂ ਡਿਮਾਂਡ ਉੱਠੀ ਆ ਕਿ ਕਾਸਟ ਸੈਂਸਸ ਹੋਣਾ ਚਾਹੀਦਾ, ਮੈਂ ਕਹੂੰਗਾ ਕਾਸਟ ਸੈਂਸਸ ਦੇ ਨਾਲ ਨਾਲ ਇਕਨੋਮਿਕ ਸੈਂਸਸ ਵੀ ਹੋਣਾ ਚਾਹੀਦਾ ਕਿ ਕਿਹੜੇ ਕਿਹੜੇ ਵਰਗ ਜਿਹੜੇ ਨੇ ਪਿਛੜੇ ਹੋਏ ਨੇ ਔਰ ਉਹਨਾਂ ਦੇ ਜਿਹੜਾ ਆਰਥਿਕ ਪੱਧਰ ਆ, ਲੈਵਲ ਆ, ਉਹ ਬਹੁਤ ਨੀਵਾਂ ਵਾ। ਇਹਦੇ ਨਾਲ ਨਾਲ ਇੱਕ ਐਜੂਕੇਸ਼ਨ ਸੈਂਸਸ ਵੀ ਹੋਣਾ ਚਾਹੀਦਾ ਕਿ ਐਜੂਕੇਸ਼ਨ, ਸਿੱਖਿਆ ਦਾ ਫਾਇਦਾ ਕਿਹਨੂੰ ਪਹੁੰਚਿਆ ਤੇ ਕਿਹਨੂੰ ਨਹੀਂ ਪਹੁੰਚਿਆ, ਔਰ ਜਿਨ੍ਹਾਂ ਨੂੰ ਪਹੁੰਚਿਆ ਵਾ ਉਹਨਾਂ ਨੂੰ ਫਿਰ ਬਾਕੀ ਕਿਵੇਂ ਫਾਇਦਾ ਮਿਲਿਆ, ਕਿਉਂਕਿ ਸਿੱਖਿਆ ਦੇ ਉੱਤੇ ਹੀ ਸਭ ਕੁਝ, ਤੁਹਾਨੂੰ ਨੌਕਰੀਆਂ ਵੀ ਸਿੱਖਿਆ ਦੇ ਆਧਾਰ ਤੇ ਹੀ ਮਿਲਦੀਆਂ ਵਾ। ਸੋ ਮੇਰਾ ਮੰਨਣਾ ਵਾ ਕਿ ਇਹ ਨਵੇਂ ਸੈਂਸਸ ਹੋਣੇ ਚਾਹੀਦੇ ਆ, caste census census education census, ਔਰ ਉਸ ਤੋਂ ਬਾਅਦ ਫਿਰ ਜਿਹੜਾ ਰਾਖਵਾਂਕਰਨ ਹੈ, ਜਿਹਨੂੰ ਆਪਾਂ ਅਫਰਮੇਟਿਵ ਐਕਸ਼ਨ ਵੀ ਕਹਿ ਸਕਦੇ ਹਾਂ, ਅਮਰੀਕਾ 'ਚ ਅਫਰਮੇਟਿਵ ਐਕਸ਼ਨ ਕਹਿੰਦੇ ਆ, ਉਹਦੇ ਤੇ ਮੇਰੇ ਖਿਆਲ ਇੱਕ ਵਾਰੀ ਉਹਨੂੰ ਰੀਡਿਫਾਈਨ ਕਰਨ ਦੀ ਲੋੜ ਹੈ ਕਿ ਉਹ ਕਿਹੜੇ ਲੋਕਾਂ ਨੂੰ ਵਾਕਈ ਰਿਜ਼ਰਵੇਸ਼ਨ ਜਾਂ ਰਾਖਵਾਂਕਰਨ ਮਿਲਣਾ ਚਾਹੀਦਾ ਵਾ ਤੇ ਕਿਹੜੇ ਲੋਕਾਂ ਨੂੰ ਬਿਲਕੁਲ ਨਹੀਂ ਮਿਲਣਾ ਚਾਹੀਦਾ, ਉਹ ਵੀ ਕਿੰਨੇ ਚਿਰ ਲਈ, ਜੇ ਕਿਸੇ ਨੂੰ ਮਿਲਣਾ ਵੀ ਚਾਹੀਦਾ ਤੇ ਕਿੰਨੇ ਚਿਰ ਲਈ ਮਿਲਣਾ ਚਾਹੀਦਾ। ਔਰ ਇਸ ਤੋਂ ਇਲਾਵਾ, ਰਿਜ਼ਰਵੇਸ਼ਨ ਤੋਂ ਇਲਾਵਾ ਹੋਰ ਐਜੂਕੇਸ਼ਨ ਪ੍ਰਤੀ ਪ੍ਰਤੀ ਕੀ ਫੈਸਿਲਿਟੀਜ਼ ਲੋਕਾਂ ਨੂੰ ਦੇਣ ਦੀ ਲੋੜ ਆ ਤਾਂ ਕਿ ਉਹ ਉਹਨਾਂ ਦਾ ਲੈਵਲ ਜਿਹੜਾ ਵਾ ਹੌਲੀ ਹੌਲੀ ਅਪਲਿਫਟ ਹੋ ਸਕੇ। ਬੜਾ ਪੇਚੀਦਾ ਜਿਹਾ ਮਸਲਾ ਵਾ, ਲੇਕਿਨ ਬਹੁਤ ਚੰਗੀ ਗੱਲ ਹੈ ਕਿ ਸੁਪਰੀਮ ਕੋਰਟ ਨੇ ਇੱਕ ਸ਼ੁਰੂਆਤ ਕੀਤੀ ਆ।